ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਦੀਆਂ ਸਾਖੀਆਂ ਨੂੰ ਸਭ ਤੋਂ ਪਹਿਲਾਂ ਸੁਣਨ ਵਾਸਤੇ ਇੱਥੋਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਫਿਰ ਸਾਹਮਣੇ ਦਿਖਾਈ ਦੇ ਰਹੇ ਬੈਲ ਦੇ ਬਟਨ ਨੂੰ ਦਬਾ ਕੇ ਇਸ ਤਰ੍ਹਾਂ ਆਲ ਉੱਪਰ ਕਲਿੱਕ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਆ, ਇੱਕ ਵਾਰ ਗੁਰੂ ਨਾਨਕ ਪਾਤਸ਼ਾਹ ਤੇ ਭਾਈ ਮਰਦਾਨਾ ਜੀ ਇੱਕ ਕਿਤੇ ਬੈਠੇ ਹੋਏ ਨੇ ਤੇ ਭਾਈ ਮਰਦਾਨਾ ਜੀ ਦੇ ਅੰਦਰ ਵਿਚਾਰਾਂ ਦਾ ਤੂਫਾਨ ਸ਼ੁਰੂ ਹੋ ਜਾਂਦਾ। ਉਹਨਾਂ ਦੇ ਅੰਦਰ ਕਈ ਸਵਾਲ ਉਮੜਦੇ ਨੇ ਤੇ ਉਸ ਕਸ਼ਮਕਸ਼ ਦੇ ਵਿੱਚ ਭਾਈ ਮਰਦਾਨਾ ਜੀ ਬੈਠੇ ਕੁਝ ਸੋਚ ਰਹੇ ਨੇ ਡੂੰਘੀ ਸੋਚਾਂ ਦੇ ਵਿੱਚ। ਗੁਰੂ ਨਾਨਕ ਪਾਤਸ਼ਾਹ ਸਾਹਮਣੇ ਬੈਠੇ ਦੇਖ ਰਹੇ ਨੇ, ਦਿਲਾਂ ਦੇ ਜਾਨੀ ਸੱਚੇ ਪਾਤਸ਼ਾਹ ਅੰਤਰਜਾਮੀ ਜਾਣ ਗਏ ਨੇ ਕਿ ਮਰਦਾਨਾ ਜੀ ਕੀ ਸੋਚ ਰਹੇ ਨੇ, ਕਿੰਨਾ ਵਲਵਲਿਆਂ ਦੇ ਵਿੱਚ ਉਲਝੇ ਪਏ ਨੇ। ਗੁਰੂ ਨਾਨਕ ਸਾਹਿਬ ਮਰਦਾਨਾ ਜੀ ਨੂੰ ਪੁੱਛਦੇ ਐ, ਵੇ ਮਰਦਾਨਿਆ, ਤੂੰ ਉਦਾਸ ਕਿਉਂ ਆ? ਹੁਣ ਜਿਹੜਾ ਵੇ ਸ਼ਬਦ ਹੈ ਜੀ, ਇਹ ਗੁਰੂ ਨਾਨਕ ਪਾਤਸ਼ਾਹ ਜੀ ਬਹੁਤ ਵਾਰ ਯੂਜ਼ ਕਰਦੇ ਸੀਗੇ। ਤੁਸੀਂ ਗੁਰਬਾਣੀ ਵੀ ਪੜ੍ਹਦੇ ਹੋ ਤਾਂ ਉਹਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੇ ਭਾਈ ਲਾਲੋ ਨੂੰ ਵੀ 7 ਵਾਰ ਵੇ ਲਾਲੋ, ਹੇ ਲਾਲੋ ਕਹਿ ਕੇ ਉਹਦੇ ਗੁਰਬਾਣੀ ਦੇ ਵਿੱਚ ਉਚਾਰਨ ਕੀਤਾ ਹੈ। ਸੋ ਮਰਦਾਨਾ ਜੀ ਨੂੰ ਗੁਰੂ ਨਾਨਕ ਪਾਤਸ਼ਾਹ ਪੁੱਛਦੇ ਨੇ ਵੀ ਵੇ ਮਰਦਾਨਿਆ, ਤੂੰ ਉਦਾਸ ਕਿਸ ਗੱਲ ਤੋਂ ਆ, ਕਿਸ ਵਿਚਾਰ ਦੇ ਵਿੱਚ ਹੈ? ਭਾਈ ਮਰਦਾਨਾ ਜੀ ਕਹਿੰਦੇ ਆ, ਪਾਤਸ਼ਾਹ, ਮੈਂ ਕੁਝ ਸੋਚ ਰਿਹਾ ਤੇ ਬਹੁਤ ਜ਼ਿਆਦਾ ਮੈਂ ਉਲਝਿਆ ਹੋਇਆ ਉਸ ਸੋਚ ਦੇ ਵਿੱਚ। ਪਾਤਸ਼ਾਹ ਕਹਿੰਦੇ, ਦੱਸੋ, ਤੁਹਾਡੀ ਉਲਝਣ ਹੋ ਸਕਦਾ ਅਸੀਂ ਦੂਰ ਕਰ ਸਕੀਏ। ਕਹਿੰਦਾ, ਸੱਚੇ ਪਾਤਸ਼ਾਹ, ਉਲਝਣ ਤਾਂ ਤੁਸੀਂ ਦੂਰ ਕਰ ਸਕਦੇ ਹੋ। ਮੈਂ ਇਹ ਸੋਚ ਰਿਹਾ, ਆਪਾਂ ਇਸ ਯਾਤਰਾ ਦੇ ਦੌਰਾਨ ਕਈ ਨਗਰਾਂ, ਕਈ ਪਿੰਡਾਂ, ਸ਼ਹਿਰਾਂ ਦੇ ਵਿੱਚ ਗਏ ਹਾਂ। ਕਿਤੇ ਲੋਕ ਤੁਹਾਨੂੰ ਜੀਓ ਆਇਆਂ ਕਹਿੰਦੇ ਨੇ, ਬਹੁਤ ਸਤਿਕਾਰ ਕਰਦੇ ਨੇ, ਤੁਹਾਡੇ ਚਰਨੀ ਢਹਿ ਪੈਂਦੇ ਨੇ, ਤੁਹਾਡੀ ਬਹੁਤ ਹੀ ਜ਼ਿਆਦਾ ਸੇਵਾ ਸਤਿਕਾਰ ਦੇ ਵਿੱਚ ਜੁੜ ਜਾਂਦੇ ਨੇ, ਇੱਥੋਂ ਤੱਕ ਕਿ ਹੱਠ ਕਰਨ ਲੱਗ ਜਾਂਦੇ ਨੇ ਕਿ ਤੁਸੀਂ ਸਾਡੇ ਕੋਲ ਕੁਝ ਸਮਾਂ ਹੋਰ ਰਹੋ, ਤੇ ਤੁਸੀਂ ਕਹਿੰਦੇ ਹੋ ਕਿ ਨਹੀਂ ਭਾਈ, ਅਸੀਂ ਇੰਨਾ ਸਮਾਂ ਹੀ ਰੁਕਣਾ ਸੀ, ਹੁਣ ਸਾਨੂੰ ਅੱਗੇ ਜਾਣ ਦੀ ਆਗਿਆ ਦਿਓ। ਤੇ ਕਿਤੇ ਕਿਤੇ ਅਸੀਂ ਗਏ ਤਾਂ ਲੋਕ ਮਹਾਰਾਜ ਪੱਥਰ ਲੈ ਕੇ ਪੈ ਗਏ ਨੇ ਸਾਡੇ ਮਗਰ, ਸਾਨੂੰ ਬੋਲ ਕਬੋਲ ਬੋਲਦੇ ਨੇ, ਤੁਹਾਨੂੰ ਕੁਰਾਹੀਆ ਕਹਿੰਦੇ ਨੇ ਤੇ ਭੈੜੇ ਭੈੜੇ ਸ਼ਬਦ ਵਰਤਦੇ ਨੇ। ਸੱਚੇ ਪਾਤਸ਼ਾਹ, ਇੱਕ ਪਾਸੇ ਅੰਤਾਂ ਦਾ ਆਦਰ, ਅੰਤਾਂ ਦਾ ਸਤਿਕਾਰ ਤੇ ਦੂਜੇ ਪਾਸੇ ਅੰਤਾਂ ਦਾ ਨਿਰਾਦਰ, ਬੋਲ ਕਬੋਲ। ਇਹ ਕੈਸੀ ਖੇਡ ਹੈ? ਤੁਸੀਂ ਤਾਂ ਉਹੀ ਹੋ, ਫਿਰ ਕਿਉਂ ਇੱਕ ਪਾਸੇ ਲੋਕ ਤੁਹਾਡਾ ਇੰਨਾ ਮਾਣ ਸਤਿਕਾਰ ਕਰਦੇ ਨੇ ਤੇ ਦੂਜੇ ਪਾਸੇ ਬਿਲਕੁਲ ਹੀ ਧੁਤਕਾਰ ਦਿੰਦੇ ਨੇ? ਗੁਰੂ ਨਾਨਕ ਪਾਤਸ਼ਾਹ ਜੀ ਥੋੜ੍ਹਾ ਜਿਹਾ ਮੁਸਕਰਾਉਂਦੇ ਨੇ ਤੇ ਕਹਿੰਦੇ ਨੇ, ਸਵਾਲ ਤਾਂ ਤੇਰਾ ਮਰਦਾਨਿਆ ਜਾਇਜ਼ ਹੈ, ਪਰ ਸਮਾਂ ਆਉਣ ਤੇ ਤੁਹਾਨੂੰ ਦੱਸਿਆ ਜਾਏਗਾ ਕਿ ਇਹਦਾ ਅਸਲ ਉੱਤਰ ਕੀ ਹੋਏਗਾ। ਮਰਦਾਨਾ ਜੀ ਕਹਿੰਦੇ, ਨਹੀਂ ਪਾਤਸ਼ਾਹ, ਅੱਜ ਹੀ ਮੈਨੂੰ ਦੱਸਣਾ ਕਰੋ, ਮੈਨੂੰ ਸਮਝਾਉਣਾ ਕਰੋ ਕਿ ਇਸ ਤਰ੍ਹਾਂ ਦੇ ਵਿਚਾਰਾਂ ਦੇ ਵਿੱਚ ਭਿੰਨਤਾ ਕਿਉਂ ਹੈ, ਕਿਉਂ ਇਹ ਚੀਜ਼ਾਂ ਹੋ ਰਹੀਆਂ ਨੇ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਆ, ਮਰਦਾਨਿਆਂ ਤੂੰ ਸਬਰ ਕਰ, ਇੱਕ ਦਿਨ ਤੈਨੂੰ ਅਸਾਂ ਇਸ ਸਵਾਲ ਦਾ ਜਵਾਬ ਜ਼ਰੂਰ ਦੇਵਾਂਗੇ। ਸਮਾਂ ਬੀਤਦਾ ਜੀ ਤੇ ਗੁਰੂ ਨਾਨਕ ਪਾਤਸ਼ਾਹ ਜੀ ਗਿਆ ਦੇ ਪੰਡਤਾਂ ਨੂੰ ਉਪਦੇਸ਼ ਦੇ ਕੇ ਜਦੋਂ ਫਿਰ ਪਿੰਡ-ਪਿੰਡ ਹੁੰਦੇ ਹੋਏ ਗੁਰਮਤਿ ਦਾ ਪ੍ਰਚਾਰ ਕਰਦੇ, ਕੁਰਲਾਹਟ ਪਾਉਂਦੇ ਹੋਏ, ਲੋਕਾਂ ਨੂੰ ਤਾੜਦੇ ਹੋਏ, ਉਹਨਾਂ ਦਾ ਭਲਾ ਕਰਦੇ ਹੋਏ ਪਾਤਸ਼ਾਹ ਅੱਗੇ ਜਾ ਰਹੇ ਨੇ, ਲੋਕਾਂ ਨੂੰ ਨਾਮਦਾਨ ਬਖਸ਼ਦੇ। ਫਿਰ ਪਾਤਸ਼ਾਹ ਜੀ ਪਟਨਾ ਸ਼ਹਿਰ ਵਿਖੇ ਆ ਪਹੁੰਚੇ। ਗੰਗਾ ਨਦੀ ਪਟਨਾ ਦੇ ਕੋਲ ਦੀ ਵਗਦੀ ਸੀ। ਗੁਰੂ ਜੀ ਨੇ ਗੰਗਾ ਨਦੀ ਦੇ ਕੰਢੇ ਤੇ ਇੱਕ ਟਿਕਾਣਾ ਕੀਤਾ। ਉਹਨਾਂ ਦਿਨਾਂ ਵਿੱਚ ਇੱਕ ਬਹੁਤ ਵੱਡਾ ਮੇਲਾ ਲੱਗਦਾ ਸੀ ਜੀ ਤੇ ਹਜ਼ਾਰਾਂ ਲੋਕ ਇਸ਼ਨਾਨ ਕਰਨ ਲਈ ਆ ਜਾ ਰਹੇ ਸੀ। ਗੁਰੂ ਜੀ ਜਦੋਂ ਇੱਥੇ ਕੀਰਤਨ ਕਰਨ ਲੱਗੇ ਤਾਂ ਯਾਤਰੀ ਉਹਨਾਂ ਦੇ ਦਰਬਾਰ ਵਿੱਚ ਆਉਣ ਲੱਗੇ, ਗੁਰੂ ਜੀ ਦੇ ਇਲਾਹੀ ਕੀਰਤਨ ਨੂੰ ਮਾਣਨ ਲੱਗੇ, ਗੁਰੂ ਪਾਤਸ਼ਾਹ ਦੇ ਉਪਦੇਸ਼ ਸੁਣਨ ਲੱਗੇ। ਫਿਰ ਗੁਰੂ ਪਾਤਸ਼ਾਹ ਜੀ ਨੇ ਮਰਦਾਨੇ ਨੂੰ ਕਿਹਾ ਕਿ ਮਰਦਾਨਿਆ, ਇੱਦਾਂ ਕਰ, ਅਸੀਂ ਆ ਤੈਨੂੰ ਲਾਲ ਦਿੰਨੇ, ਇਹਨੂੰ ਲੈ ਜਾ ਮੰਡੀ ਦੇ ਵਿੱਚ, ਸ਼ਹਿਰ ਦੇ ਵਿੱਚ, ਉੱਥੇ ਇਹਨੂੰ ਵੇਚ ਕੇ ਜੋ ਕੁਝ ਵੀ ਦਮੜਾ, ਜੋ ਵੀ ਪੈਸਾ ਟਕਾ ਤੈਨੂੰ ਮਿਲੇ, ਉਹਦੇ ਲਈ ਤੂੰ ਆਪਣੇ ਲਈ ਤੇ ਸਾਡੇ ਲਈ ਕੁਝ ਵੀ ਖਾਣ ਪੀਣ ਜਾਂ ਜੋ ਵੀ ਤੈਨੂੰ ਚੰਗਾ ਲੱਗੇ ਉਹ ਲੈ ਆਉਣਾ। ਹੁਣ ਇੱਥੇ ਗੁਰੂ ਨਾਨਕ ਪਾਤਸ਼ਾਹ ਜੀ ਇੱਕ ਖੇਡ ਵਰਤਾਉਣਾ ਚਾਹੁੰਦੇ ਆ ਜੀ। ਸੋ ਭਾਈ ਮਰਦਾਨਾ ਜੀ ਨੂੰ ਕਹਿੰਦੇ ਆ ਕਿ ਕੋਈ ਵੀ ਚੀਜ਼ ਮੁਫਤ ਵਿੱਚ ਨਹੀਂ ਲੈਣੀ, ਇਹਨੂੰ ਵੇਚ ਕੇ ਜੋ ਮਾਇਆ ਮਿਲੂਗੀ ਉਹਦੀ ਹੀ ਤੁਸੀਂ ਲੈਣੀ ਹੈ, ਕੋਈ ਵੀ ਚੀਜ਼ ਜੋ ਵੀ ਲਓਗੇ। ਗੁਰੂ ਨਾਨਕ ਪਾਤਸ਼ਾਹ ਜੀ ਤੋਂ ਆਗਿਆ ਲੈ ਕੇ ਭਾਈ ਮਰਦਾਨਾ ਜੀ ਜਾਂਦੇ ਨੇ ਜੀ। ਫਿਰ ਮਰਦਾਨਾ ਜੀ ਜਾਂਦੇ ਸਮੇਂ ਉਸ ਲਾਲ ਨੂੰ, ਉਸ ਹੀਰੇ ਨੂੰ ਦੇਖ ਰਹੇ ਨੇ ਤੇ ਬੜਾ ਹੈਰਾਨ ਹੋ ਰਹੇ ਨੇ ਕਿ ਪਾਤਸ਼ਾਹ ਕੋਲੇ ਇਹ ਹੀਰਾ ਕਿੱਥੋਂ ਆਇਆ। ਚਲੋ ਵਿਚਾਰਾਂ ਮਨ ਦੇ ਵਿੱਚ ਕਰਦੇ ਹੋਏ ਉਹ ਪਟਨਾ ਸ਼ਹਿਰ ਚਲੇ ਜਾਂਦੇ ਨੇ। ਜਦੋਂ ਉਹ ਸ਼ਹਿਰ 'ਚ ਦਾਖਲ ਹੀ ਹੋਏ ਸੀ ਤਾਂ ਉੱਥੇ ਕਹਿੰਦੇ ਆ ਫਲਾਂ ਦੀ ਬੜੀ ਵੱਡੀ ਇੱਕ ਦੁਕਾਨ ਉਹਨਾਂ ਨੇ ਵੇਖੀ। ਸੋਚਿਆ ਇੱਥੇ ਇਹਨਾਂ ਨੂੰ ਦੇ ਕੇ ਇਹਦਾ ਮੁੱਲ ਪਵਾ ਲੈਣਾ ਤੇ ਇਹਦੇ ਬਦਲੇ ਦੇ ਵਿੱਚ ਪਾਤਸ਼ਾਹ ਦੇ ਲਈ ਤੇ ਆਪਣੇ ਲਈ ਕੁਝ ਖਾਣ ਪੀਣ ਨੂੰ ਲੈ ਜਾਣਾ।
ਉਹ ਹੀਰਾ ਲੈ ਕੇ ਉਸ ਦੁਕਾਨ ਦੇ ਵਿੱਚ ਗਿਆ। ਉਹ ਲਾਲ ਲੈ ਕੇ ਦੁਕਾਨਦਾਰ ਨੂੰ ਕਹਿਣ ਲੱਗਾ ਕਿ ਇਹ ਹੀਰਾ ਮੈਂ ਤੁਹਾਨੂੰ ਵੇਚਣਾ ਚਾਹੁੰਦਾ ਹਾਂ, ਤੁਸੀਂ ਇਹਦਾ ਜੋ ਮੁੱਲ ਪਾਉਣਾ ਚਾਹੋ ਪਾ ਲਓ ਤੇ ਇਹਦੇ ਬਦਲੇ ਵਿੱਚ ਮੈਨੂੰ ਕੁਝ ਫਲ ਖਾਣ ਨੂੰ ਦੇ ਦਿਓ। ਜਦੋਂ ਮਰਦਾਨਾ ਜੀ ਨੇ ਹੀਰਾ ਦੁਕਾਨਦਾਰ ਨੂੰ ਦਿੱਤਾ ਤਾਂ ਉਹ ਕਹਿਣ ਲੱਗਾ ਵੀ ਇਸ ਪੱਥਰ ਨੂੰ ਮੈਂ ਕੀ ਕਰਨਾ, ਇਹ ਮੇਰੇ ਕਿਸੇ ਕੰਮ ਦੀ ਚੀਜ਼ ਨਹੀਂ। ਹਾਂ, ਜੇ ਤੈਨੂੰ ਭੁੱਖ ਲੱਗੀ ਆ, ਦੋ ਚਾਰ ਫਲ ਜੇ ਤੂੰ ਲੈਣਾ ਚਾਹੁੰਦਾ ਤਾਂ ਉਂਝ ਹੀ ਲੈ ਜਾ। ਮਰਦਾਨਾ ਜੀ ਨੇ ਕਿਹਾ, ਨਹੀਂ, ਮੇਰੇ ਗੁਰੂ ਨੇ ਕਿਹਾ ਕਿ ਕੋਈ ਵੀ ਚੀਜ਼ ਬਿਨਾਂ ਮੁੱਲ ਦਿੱਤਿਆਂ ਨਹੀਂ ਲੈ ਕੇ ਆਉਣੀ। ਸੋ ਮਰਦਾਨਾ ਜੀ ਉੱਥੋਂ ਅੱਗੇ ਤੁਰ ਪੈਂਦੇ ਨੇ। ਹੁਣ ਮਰਦਾਨਾ ਜੀ ਉਹ ਉਹਨਾਂ ਤੋਂ ਹੀਰਾ ਵਾਪਸ ਲੈਂਦੇ ਨੇ ਤੇ ਕਹਿੰਦੇ ਆ, ਇੱਕ ਪੰਸਾਰੀ ਦੀ ਦੁਕਾਨ ਤੇ ਚਲੇ ਜਾਂਦੇ ਨੇ। ਕਹਿੰਦੇ ਆ, ਮੈਂ ਹੀਰਾ ਵੇਚ ਕੇ ਇਹਦੇ ਬਦਲੇ ਕੁਝ ਬਦਾਮ, ਕੁਝ ਛੁਹਾਰੇ ਲੈਣਾ ਚਾਹੁੰਦਾ, ਮੇਰੇ ਗੁਰੂ ਨੇ ਮੰਗਾਏ ਨੇ। ਜਦੋਂ ਪੰਸਾਰੀ ਨੇ ਹੀਰਾ ਫੜਿਆ, ਉਹਨੇ ਵੀ ਉਲਟਾ ਪੁਲਟਾ ਕਰਕੇ ਅੱਗੋਂ ਪਿੱਛੋਂ ਚੰਗੀ ਤਰ੍ਹਾਂ ਵੇਖਿਆ ਤੇ ਕਿਹਾ ਵੀ ਇਹੋ ਜਿਹੇ ਲਾਲ ਪੱਥਰਾਂ ਦਾ ਵੀ ਕੋਈ ਘਾਟਾ ਹੈ, ਜੇ ਕੋਈ ਸੋਨੇ ਦੀ ਮੋਹਰ ਜਾਂ ਟਕਾ ਹੈ ਤਾਂ ਕੱਢ। ਹਾਂ, ਜੇ ਤੈਨੂੰ ਕੁਛ ਖਾਣ ਨੂੰ ਦਿਲ ਕਰਦਾ, ਤੂੰ ਪਰਦੇਸੀ ਲੱਗਦਾ ਏ ਤੇ ਦੋ ਚਾਰ ਬਦਾਮ ਲੈਣੇ ਆ ਤਾਂ ਮੁਫਤ ਵਿੱਚ ਲੈ ਜਾ। ਮਰਦਾਨਾ ਜੀ ਨੇ ਫਿਰ ਕਿਹਾ ਕਿ ਨਹੀਂ, ਤੁਸੀਂ ਇਸ ਪੱਥਰ, ਇਸ ਹੀਰੇ ਦਾ ਮੁੱਲ ਪਾ ਦਿਓ ਤਾਂ ਮੈਂ ਕੁਝ ਲੈ ਪਾਵਾਂਗਾ, ਨਹੀਂ ਤਾਂ ਇਹ ਤੁਸੀਂ ਸਮਾਨ ਆਪਣਾ ਆਪਣੇ ਕੋਲ ਰੱਖ ਲਓ। ਮਰਦਾਨਾ ਜੀ ਨੇ ਉਸ ਤੋਂ ਵੀ ਜਿਹੜਾ ਹੀਰਾ, ਜਿਹੜਾ ਲਾਲ ਸੀ, ਉਹ ਵਾਪਸ ਲੈ ਲਿਆ ਜੀ ਤੇ ਵੱਡੀਆਂ ਵੱਡੀਆਂ ਦੁਕਾਨਾਂ ਜੋ ਵੀ ਉੱਥੇ ਸੀ ਉਹਨਾਂ ਦੇ ਕੋਲ ਜਾਂਦੇ ਰਹੇ। ਕਿਸੇ ਨੇ ਕਹਿੰਦੇ ਆ ਹੀਰੇ ਦਾ ਮੁੱਲ ਟਕਾ ਪਾਇਆ, ਕਿਸੇ ਨੇ ਹੀਰੇ ਦਾ ਮੁੱਲ ਕੁਝ ਪਾਇਆ, ਥੋੜ੍ਹਾ ਬਹੁਤਾ, ਮਤਲਬ ਕਿਉਂਕਿ ਉਹਨਾਂ ਨੂੰ ਪਰਖ ਨਹੀਂ ਸੀ ਜੀ। ਕੋਈ ਕਹਿ ਰਿਹਾ ਮੈਥੋਂ ਗਾਜਰਾਂ ਲੈ ਜਾ, ਗਾਜਰਾਂ ਵਾਲਾ ਦੋ ਚਾਰ, ਕੋਈ ਕਹਿੰਦਾ ਮੂਲੀ ਲੈ ਜਾ ਦੋ ਚਾਰ। ਅੰਤ ਤੇ ਉਹਨੂੰ ਇੱਕ ਦੁਕਾਨਦਾਰ ਐਸਾ ਮਿਲਦਾ, ਉਹ ਕਹਿੰਦਾ, ਭਾਈ ਇਸ ਹੀਰੇ ਦੀ ਸਾਨੂੰ ਤਾਂ ਕੋਈ ਪਰਖ ਨਹੀਂ ਕਿ ਇਹ ਅਸਲੀ ਹੈ ਜਾਂ ਨਕਲੀ, ਪਰ ਤੂੰ ਜੌਹਰੀਆਂ ਦੇ ਮਹੱਲੇ ਦੇ ਵਿੱਚ ਚਲਾ ਜਾ, ਉੱਥੇ ਇੱਕ ਸਾਲਸ ਰਾਏ ਜੌਹਰੀ ਦੀ ਦੁਕਾਨ ਹੈ, ਉਹਦੇ ਕੋਲੇ ਚਲਾ ਜਾ, ਉਹ ਹੀ ਅਸਲੀ ਹੀਰਿਆਂ ਦੀ ਪਛਾਣ ਰੱਖਦਾ, ਉਹ ਹੋ ਸਕਦਾ ਇਹਨੂੰ ਖਰੀਦ ਲਏਗਾ। ਮਰਦਾਨਾ ਜੀ ਉਹਨਾਂ ਤੋਂ ਪਤਾ ਪੁੱਛਦੇ ਨੇ, ਜੌਹਰੀਆਂ ਦੇ ਮਹੱਲੇ ਦੇ ਵਿੱਚ ਚਲੇ ਜਾਂਦੇ ਨੇ ਜੀ ਤੇ ਜਾ ਕੇ ਸਾਲਸ ਰਾਏ ਦੀ ਦੁਕਾਨ ਦੇ ਵਿੱਚ ਉਹ ਜਿਹੜਾ ਹੀਰਾ ਕੱਢ ਕੇ ਵਿਖਾਉਂਦੇ ਨੇ ਤੇ ਕਹਿੰਦੇ ਨੇ ਕਿ ਮੈਂ ਇਹਨੂੰ ਵੇਚਣਾ ਚਾਹੁੰਦਾ ਹਾਂ, ਇਹ ਹੀਰਾ ਤੁਸੀਂ ਇਹਦਾ ਮੁੱਲ ਪਾ ਦਿਓ।
ਉਹਨਾਂ ਤੋਂ, ਮਰਦਾਨਾ ਜੀ ਤੋਂ ਹੀਰਾ ਫੜਦੇ ਨੇ। ਸਾਲਸ ਰਾਏ ਦੀ ਦੁਕਾਨ ਤੇ ਉਹਦਾ ਨੌਕਰ ਹੁੰਦਾ ਜੀ, ਤੇ ਨੌਕਰ ਦਾ ਨਾਮ ਹੈ ਅਦਰਕੇ। ਉਹ ਨੌਕਰ ਹੀਰਾ ਪਕੜਦਾ, ਪਕੜ ਕੇ ਆਪਣੇ ਮਾਲਕ ਪਾਸ ਲੈ ਜਾਂਦਾ। ਉਹਦਾ ਮਾਲਕ ਕਹਿੰਦਾ ਵੀ ਇਹ ਤੈਨੂੰ ਕਿੱਥੋਂ ਮਿਲਿਆ? ਆਪਣੇ ਨੌਕਰ ਨੂੰ ਪੁੱਛਦਾ ਸਾਲਸ ਰਾਏ। ਉਹ ਕਹਿੰਦਾ ਜੀ ਕੋਈ ਪਰਦੇਸੀ ਆਇਆ, ਉਹਦੇ ਕੋਲੇ ਇਹ ਹੀਰਾ ਹੈ, ਲਾਲ ਏ, ਉਹ ਇਹਦਾ ਮੁੱਲ ਪਵਾਉਣ ਲਈ ਤੇ ਇਹਨੂੰ ਵੇਚਣ ਲਈ ਆਇਆ ਹੈ ਜੀ। ਸਾਲਸ ਰਾਏ ਨੇ ਹੀਰੇ ਨੂੰ ਬੜੀ ਗੌਰ ਨਾਲ ਵੇਖਿਆ ਤੇ ਕਾਫੀ ਦੇਰ ਇੱਕ ਟੱਕ ਉਸ ਹੀਰੇ ਨੂੰ ਵੇਖਦਾ ਰਿਹਾ। ਉਹਨੂੰ ਏਦਾਂ ਲੱਗਿਆ ਜਿਵੇਂ ਹੀਰੇ ਨੇ ਉਸ ਨੂੰ ਕੀਲ ਲਿਆ ਹੋਵੇ, ਕਿਉਂਕਿ ਦੇਖੋ ਜੀ, ਹੀਰੇ ਦੀ ਅਸਲੀ ਜਿਹੜੀ ਪਰਖ ਆ ਉਹ ਇੱਕ ਜੌਹਰੀ ਕਰ ਸਕਦਾ। ਫਿਰ ਉਹ ਹੀਰਾ ਮਰਦਾਨੇ ਨੂੰ ਫੜਾ ਦਿੰਦਾ ਵਾਪਸ ਤੇ 100 ਰੁਪਏ ਦਾ ਜਿਹੜਾ ਦਮੜਾ ਜਾਂ ਟੋਕਾ, ਜੋ ਵੀ ਉਸ ਵੇਲੇ ਕਰੰਸੀ ਚੱਲਦੀ ਸੀ, ਉਹ ਦੇ ਦਿੰਦਾ ਨਾਲ। ਤੇ ਕਹਿੰਦਾ ਮਰਦਾਨੇ ਨੂੰ ਵੀ ਤੁਸੀਂ ਇਹ ਕਿੱਥੋਂ ਲੈ ਕੇ ਆਏ ਹੋ? ਮਰਦਾਨੇ ਨੇ ਕਿਹਾ, ਇਹ ਮੈਨੂੰ ਮੇਰੇ ਮਾਲਕ, ਮੇਰੇ ਗੁਰੂ ਨੇ ਫੜਾਇਆ, ਮੈਂ ਉਹਨਾਂ ਤੋਂ ਲੈ ਕੇ ਆਇਆ। ਕਹਿੰਦਾ ਆਪਣੇ ਮਾਲਕ ਨੂੰ ਕਹਿ ਦੇਣਾ ਕਿ ਇਸ ਹੀਰੇ ਦਾ ਜਿਹੜਾ ਮੁੱਲ ਹੈ ਉਹ ਮੈਂ ਨਹੀਂ ਤਾਰ ਸਕਦਾ, ਇਹ ਅਮੋਲਕ ਹੀਰਾ ਹੈ। ਮੇਰੇ ਕੋਲੇ ਇੰਨੇ ਦਮੜੇ, ਇੰਨੇ ਪੈਸੇ ਨਹੀਂ ਕਿ ਮੈਂ ਇਸ ਹੀਰੇ ਨੂੰ ਖਰੀਦ ਸਕਾਂ, ਬਹੁਤ ਹੀ ਵਡਮੁੱਲਾ ਹੈ ਇਹ। ਪਰ ਸਾਡੇ ਜੌਹਰੀਆਂ ਦੇ ਇੱਕ ਰਿਵਾਜ ਹੈ, ਮੈਂ ਬਹੁਤ ਇਮਾਨਦਾਰ ਜੌਹਰੀ ਹਾਂ, ਕਿ ਇਸ ਤਰ੍ਹਾਂ ਦੇ ਹੀਰੇ ਨੂੰ, ਕੀਮਤੀ ਹੀਰੇ ਨੂੰ ਵੇਖਣ ਦੀ ਵੀ 100 ਰੁਪਏ ਭੇਟਾ ਹੈ। ਸੋ ਤੁਸੀਂ ਇਹ 100 ਰੁਪਇਆ ਲੈ ਜਾਓ ਤੇ ਆਪਣੇ ਮਾਲਕ ਨੂੰ ਦੇ ਦਿਓ ਤੇ ਆਹ ਹੀਰਾ ਵੀ ਤੁਸੀਂ ਲੈ ਜਾਓ। ਮਰਦਾਨਾ ਜੀ ਬੜੇ ਹੈਰਾਨ ਹੁੰਦੇ ਨੇ, ਆਉਂਦੇ ਨੇ ਗੁਰੂ ਪਾਤਸ਼ਾਹ ਜੀ ਕੋਲ, ਆ ਕੇ ਗੁਰੂ ਪਾਤਸ਼ਾਹ ਜੀ ਅੱਗੇ ਉਹ 100 ਰੁਪਏ ਦੇ ਜਿਹੜੇ ਵੀ ਉਹ ਕਰੰਸੀ ਉਸ ਵੇਲੇ ਚੱਲਦੀ ਸੀ ਉਹ ਰੱਖ ਦਿੰਦੇ ਨੇ ਤੇ ਨਾਲ ਹੀ ਹੀਰਾ ਦੇ ਦਿੰਦੇ ਨੇ ਮੋੜ ਕੇ। ਤੇ ਗੁਰੂ ਪਿਤਾ ਨੂੰ ਕਹਿੰਦੇ ਨੇ, ਪਾਤਸ਼ਾਹ, ਆਹ 100 ਰੁਪਇਆ ਮੈਨੂੰ ਇੱਕ ਜੌਹਰੀ ਨੇ ਦਿੱਤਾ ਹੈ ਜੀ। ਗੁਰੂ ਪਾਤਸ਼ਾਹ ਜੀ ਕਹਿੰਦੇ, ਹੀਰਾ ਨਹੀਂ ਤੂੰ ਵੇਚ ਕੇ ਆਇਆ, ਏਦਾਂ ਹੀ ਲੈ ਆਇਆ ਪੈਸਾ, ਇਹ ਅਸਾਂ ਕੀ ਕਰਨਾ ਹੈ ਮਰਦਾਨਿਆ? ਮਰਦਾਨਾ ਜੀ ਕਹਿੰਦੇ ਨੇ, ਨਹੀਂ ਪਾਤਸ਼ਾਹ, ਮੈਂ ਏਦਾਂ ਨਹੀਂ ਲੈ ਕੇ ਆਇਆ। ਕਿਸੇ ਨੇ ਇਸ ਹੀਰੇ ਦਾ ਮੁੱਲ ਦੋ ਗਾਜਰਾਂ ਪਾਇਆ, ਕਿਸੇ ਨੇ ਦੋ ਮੂਲੀਆਂ ਪਾਇਆ, ਕਿਸੇ ਨੇ ਇਹਨੂੰ ਪੱਥਰ ਕਹਿ ਕੇ ਨਕਾਰ ਦਿੱਤਾ, ਕਿਸੇ ਨੇ ਇਹਨੂੰ ਕੁਝ ਕਹਿ ਕੇ ਨਕਾਰ ਦਿੱਤਾ, ਪਰ ਇੱਕ ਜੌਹਰੀ ਐਸਾ ਟੱਕਰਿਆ ਜਿਹਨੇ ਕੇਵਲ ਇਹਨੂੰ ਵੇਖਣ ਦਾ ਹੀ 100 ਰੁਪਇਆ ਭੇਟਾ ਦੇ ਦਿੱਤੀ। ਕਿਉਂਕਿ ਅੱਜ ਸਾਨੂੰ 100 ਰੁਪਏ ਸ਼ਾਇਦ ਨੋਰਮਲ ਲੱਗ ਰਿਹਾ, ਪਰ ਉਹਨਾਂ ਸਮਿਆਂ ਦੇ ਵਿੱਚ ਇਹ ਜਿਹੜਾ 100 ਰੁਪਇਆ ਸੀ ਜੀ, ਇਹ ਬਹੁਤ ਜ਼ਿਆਦਾ ਕੀਮਤ ਰੱਖਦਾ ਸੀ।
ਗੁਰੂ ਨਾਨਕ ਸਾਹਿਬ ਮਰਦਾਨਾ ਜੀ ਦੀ ਸਾਰੀ ਗੱਲਬਾਤ ਸੁਣ ਰਹੇ ਨੇ ਤੇ ਮਰਦਾਨਾ ਜੀ ਬੜੇ ਹੈਰਾਨ ਹੋ ਕੇ ਕਹਿੰਦੇ ਨੇ, ਪਾਤਸ਼ਾਹ, ਇਹ ਕੈਸੀ ਖੇਡ ਆ? ਕੋਈ ਹੀਰੇ ਦਾ ਮੁੱਲ ਕੁਝ ਵੀ ਨਹੀਂ ਲਾ ਰਿਹਾ ਤੇ ਕੋਈ ਕੇਵਲ ਵੇਖਣ ਦੇ ਹੀ 100 ਟਕਾ ਜਾਂ 100 ਰੁਪਇਆ ਦੇ ਰਿਹਾ। ਗੁਰੂ ਪਿਤਾ ਕਹਿੰਦੇ ਨੇ ਕਿ ਭਾਈ, ਇਹ ਤੇਰੇ ਸਵਾਲ ਦਾ ਜਵਾਬ ਹੈ। ਕਹਿੰਦੇ, ਕਿਹੜਾ ਸਵਾਲ ਜੀ? ਗੁਰੂ ਪਾਤਸ਼ਾਹ ਜੀ ਕਹਿੰਦੇ ਆ, ਯਾਦ ਹੈ ਤੈਨੂੰ ਇੱਕ ਦਿਨ ਤੂੰ ਪੁੱਛਿਆ ਸੀ ਕਿ ਅਸੀਂ ਕਿਤੇ ਜਾਂਦੇ ਹਾਂ, ਕੋਈ ਸਾਡੀ ਸੇਵਾ ਕਰਦਾ ਹੈ, ਸਾਡੇ ਬਹੁਤ ਜ਼ਿਆਦਾ ਆਓ ਭਗਤ ਕਰਦਾ ਹੈ, ਆਦਰ ਮਾਨ ਕਰਦਾ ਹੈ, ਸਾਡਾ ਸਤਿਕਾਰ ਕਰਦਾ ਹੈ ਤੇ ਕੋਈ ਪੱਥਰ ਲੈ ਕੇ ਤੇ ਬੋਲ ਕਬੋਲ ਬੋਲਦਾ ਹੈ। ਜਿਨ੍ਹਾਂ ਨੂੰ ਇਸ ਹੀਰੇ ਦੀ ਕੀਮਤ ਪਤਾ ਸੀ, ਉਹਨੇ ਕੇਵਲ ਵੇਖਣ ਦੇ ਇਹਦੀ ਤੈਨੂੰ 100 ਰੁਪਇਆ ਭੇਟਾ ਦੇ ਦਿੱਤੀ। ਜਿਨ੍ਹਾਂ ਨੂੰ ਇਹਦਾ ਮੁੱਲ ਨਹੀਂ ਪਤਾ, ਉਹਨਾਂ ਨੇ ਪੱਥਰ ਕਹਿ ਕੇ ਨਕਾਰ ਦਿੱਤਾ। ਬਸ ਗੱਲ ਇੰਨੀ ਹੈ। ਜਿਨ੍ਹਾਂ ਨੂੰ ਕੀਮਤ ਦਾ ਪਤਾ ਹੁੰਦਾ, ਉਹ ਆਪਣੀ ਸਾਰੀ ਜ਼ਿੰਦਗੀ ਸੇਵਾ ਸਿਮਰਨ 'ਚ ਗੁਜ਼ਾਰ ਕੇ ਵੀ ਉਹਨਾਂ ਨੂੰ ਲੱਗਦਾ ਵੀ ਹਲੇ ਕਮੀ ਰਹਿ ਗਈ ਹੈ, ਹੋਰ ਕਰਨਾ ਚਾਹੀਦਾ ਸੀ। ਤੇ ਜਿਨ੍ਹਾਂ ਨੂੰ ਕੀਮਤ ਨਹੀਂ ਪਤਾ, ਉਹ ਬੋਲ ਕਬੋਲ ਬੋਲਦੇ ਨੇ। ਇੰਨੇ ਨੂੰ ਕਹਿੰਦੇ ਆ, ਸਾਲਸ ਰਾਏ ਨੇ ਜਦੋਂ ਦੇ ਕੇ ਪੈਸੇ ਮਰਦਾਨਾ ਜੀ ਨੂੰ ਭੇਜਿਆ ਸੀ, ਉਹਨਾਂ ਨੇ ਆਪਣੇ ਨੌਕਰ ਜਿਹੜਾ ਉਹਨਾਂ ਕੋਲ ਰੱਖਿਆ ਸੀ ਅਧਰਕੇ, ਉਹਨੂੰ ਵੀ ਮਰਦਾਨੇ ਦੇ ਪਿੱਛੇ ਭੇਜਿਆ ਤੇ ਕਿਹਾ ਕਿ ਤੁਸੀਂ ਇਹਦੇ ਮਗਰ ਜਾਓ, ਦੇਖੋ ਇਹਦਾ ਗੁਰੂ, ਇਹਦਾ ਪੀਰ ਕੌਣ ਹੈ। ਅਧਰਕਾ ਗੁਰੂ ਜੀ ਦੇ ਜਿੱਥੇ ਡੇਰਾ ਲਾਇਆ ਹੋਇਆ ਉੱਥੇ ਜਾ ਰਿਹਾ ਮਰਦਾਨੇ ਦੇ ਮਗਰ ਮਗਰ। ਨਾਲ ਹੀ ਕਹਿੰਦੇ ਆ ਇਹ ਜਿਹੜਾ ਸਾਲਸ ਰਾਏ ਆ, ਉਹ ਵੀ ਪੁੱਜ ਜਾਂਦਾ। ਅਧਰਕਾ ਵੀ ਆ ਕੇ ਗੁਰੂ ਪਾਤਸ਼ਾਹ ਜੀ ਦੇ ਚਰਨਾਂ 'ਚ ਮੱਥਾ ਟੇਕਦਾ, ਉੱਥੇ ਬੈਠਦਾ ਤੇ ਨਾਲ ਹੀ ਸਾਲਸ ਰਾਏ ਵੀ ਪੁੱਜ ਜਾਂਦਾ। ਉਹ ਵੀ ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਦੀਦਾਰ ਕਰਕੇ, ਉਹਨਾਂ ਦੇ ਅਮੋਲਕ ਵਿਚਾਰ ਸੁਣ ਕੇ, ਗੁਰਬਾਣੀ ਸੁਣ ਕੇ ਨਿਹਾਲ ਹੋ ਜਾਂਦਾ ਹੈ, ਤ੍ਰਿਪਤ ਹੋ ਜਾਂਦਾ ਉਹਦਾ ਮਨ। ਗੁਰੂ ਪਿਤਾ ਜੀ ਉਹਨੂੰ ਅਸ਼ੀਰਵਾਦ ਦਿੰਦੇ ਨੇ ਵੀ ਤੂੰ ਬਹੁਤ ਇਮਾਨਦਾਰ ਹੈ, ਇੰਨਾ ਵੱਡਾ ਜੌਹਰੀ ਹੋ ਕੇ ਵੀ ਤੂੰ ਇਹ ਸਮਝ ਚੁੱਕਿਆ ਸੀ ਕਿ ਮਰਦਾਨੇ ਨੂੰ ਇਸ ਹੀਰੇ ਦੀ ਕੀਮਤ ਦਾ ਨਹੀਂ ਪਤਾ, ਫਿਰ ਵੀ ਤੂੰ ਇੰਨੀ ਇਮਾਨਦਾਰੀ ਵਿਖਾਈ ਕਿ ਇਹਦੀ ਭੇਟਾ ਦੇ 100 ਰੁਪਏ ਵੀ ਮਰਦਾਨੇ ਨੂੰ ਦਿੱਤੇ ਤੇ ਉਹਦਾ ਹੀਰਾ ਵੀ ਵਾਪਸ ਮੋੜ ਦਿੱਤਾ। ਤੂੰ ਚਾਹੁੰਦਾ ਤਾਂ ਉਹ ਹੀਰਾ ਕੁਝ ਵੀ ਪੈਸੇ ਦੇ ਕੇ ਇਹਨਾਂ ਨੂੰ ਦੇ ਸਕਦਾ ਸੀ, ਲੈ ਸਕਦਾ ਸੀ। ਸਾਲਸ ਰਾਏ ਕਹਿੰਦਾ, ਪਾਤਸ਼ਾਹ, ਮੈਂ ਸਾਰੀ ਜ਼ਿੰਦਗੀ ਇਹ ਹੀਰੇ ਜੌਹਰਾਂ ਨੂੰ ਹੀ ਪਰਖਦਾ ਰਿਹਾ ਜੀ, ਹੀਰੇ ਜਵਾਹਰਾਤ ਨੂੰ, ਤੇ ਪਰ ਅੱਜ ਜਿਹੜੇ ਤੁਹਾਡੇ ਚਰਨਾਂ 'ਚ ਮੈਂ ਦਰਸ਼ਨ ਕਰ ਲਏ ਨੇ ਪਾਤਸ਼ਾਹ, ਉਹਦੇ ਨਾਲ ਜਿਹੜਾ ਮੈਨੂੰ ਉਹਦਾ ਮੁੱਲ ਮਿਲਿਆ ਹੈ, ਹੀਰੇ ਨੂੰ ਵੇਖਣ ਦਾ ਜਿਹੜਾ ਮੈਨੂੰ ਆਨੰਦ ਮਿਲਿਆ ਹੈ, ਉਹ ਬਾਕਮਾਲ ਹੈ। ਗੁਰੂ ਪਿਤਾ ਕਹਿੰਦੇ ਨੇ, ਤੂੰ ਬਹੁਤ ਸੋਹਣੀ ਕਿਰਤ ਕਮਾਈ ਕਰਦਾ ਹੈ, ਕੀ ਸਾਰੀ ਜ਼ਿੰਦਗੀ ਕੱਚ ਹੀ ਪਰਖਦਾ ਰਹੇਂਗਾ? ਗੁਰੂ ਪਾਤਸ਼ਾਹ ਜੀ, ਫਿਰ ਉਹਨਾਂ ਨਾਲ ਵਿਚਾਰ ਕਰਦੇ ਨੇ ਇਸ ਤਰ੍ਹਾਂ ਦੇ, ਤੇ ਗੁਰੂ ਜੀ ਪਟਨਾ ਸਾਹਿਬ ਕਾਫੀ ਸਮਾਂ ਰੁਕਦੇ ਨੇ। ਫਿਰ ਸਾਲ ਸਰਾਏ ਜੋਹਰੀ ਨੂੰ ਪਟਨੇ ਦਾ ਪ੍ਰਚਾਰਕ ਥਾਪ ਕੇ ਗੁਰੂ ਪਿਤਾ ਅੱਗੇ ਚਲੇ ਜਾਂਦੇ ਨੇ। ਕਹਿੰਦੇ ਆ, ਅੱਜ ਤੋਂ ਤੂੰ ਕੇਵਲ ਹੀਰਿਆਂ ਦੀ ਪਰਖ ਨਹੀਂ ਕਰੇਂਗਾ, ਹੀਰਿਆਂ ਵਰਗੀ ਜਿਹੜੀ ਲੁਕਾਈ ਹੈਗੀ ਹੈ ਉਹਨਾਂ ਨੂੰ ਵੀ ਤਰਾਸ਼ੇਂਗਾ, ਉਹਨਾਂ ਦੇ ਅੰਦਰੋਂ ਵੀ ਬੈਰ ਵਿਰੋਧ ਇਹ ਚੀਜ਼ਾਂ ਕੱਢ ਕੇ ਗੁਰੂ ਮੰਤਰ ਪਾਉਣ ਦੀ ਕੋਸ਼ਿਸ਼ ਕਰੇਗਾ। ਫਿਰ ਗੁਰੂ ਪਿਤਾ ਜੀ ਅੱਗੇ ਬਿਹਾਰ ਦੇ ਜੰਗਲਾਂ ਦੇ ਵਿੱਚ ਜਾਂਦੇ ਨੇ, ਜਿੱਥੇ ਕਾਮਰੂਪ ਪਹੁੰਚਦੇ ਨੇ। ਅੱਗੇ ਦੀ ਜਿਹੜੀ ਸਾਖੀ ਹੈ ਤੁਹਾਨੂੰ ਅਗਲੀ ਵੀਡੀਓ 'ਚ ਮਿਲੂਗੀ। ਇਸ ਤਰ੍ਹਾਂ ਦੇ ਇਤਿਹਾਸਕ ਵਿਚਾਰਾਂ ਸੁਣਨ ਦੇ ਲਈ, ਸਾਖੀਆਂ ਸੁਣਨ ਦੇ ਲਈ ਜਲਦੀ।
ਸੋ ਪਿਆਰੇ ਸਾਧ ਸੰਗਤ ਜੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ।